ਸਤਿ ਸ਼੍ਰੀ ਅਕਾਲ ਜੀ। Welcome ਤੁਹਾਡਾ ਆਪਣੇ YouTube ਤੇ Facebook channel ਦਾ Gursifat Vlogs। ਬਾਲ ਤਾਂ ਨਹੀਂ ਖਿੱਲਰੇ? ਸਤਿ ਸ਼੍ਰੀ ਅਕਾਲ ਜੀ, gursifatembroidery Maur Mandi। Welcome ਤੁਹਾਡਾ ਆਪਣੇ YouTube ਤੇ Facebook channel ਤੇ। ਅੱਜ ਆਪਾਂ newcollection ਲੈ ਕੇ ਆਏ ਹਾਂ ਸਮਰ ਦੇ ਸੂਟਾਂ ਦੀ। ਬਹੁਤ ਸੋਹਣੇ ਸੂਟ ਆ, ਜਿਵੇਂ ਆਪਾਂ ਪ੍ਰਿੰਟ ਲੈ ਕੇ ਆਏ ਸੀਗੇ ਤਾਂ ਇਹ ਕਸਟਮਰ ਨੇ ਆਪਣੇ ਕੋਲੋਂ ਬਾਈ ਕਰਕੇ ਇਹਦੇ ਉੱਪਰ ਬਹੁਤ ਪਿਆਰਾ ਵਰਕ ਕਰਵਾਇਆ। ਜਿਹੜਾ ਇਹ ਵਾਲਾ ਵਰਕ ਹੈ, ਇਹ ਰਹੇਗਾ ਘੇਰੇ ਦੇ ਉੱਪਰ। ਘੇਰੇ ਦੇ ਉੱਪਰ ਇਦਾਂ ਇਹ ਵਰਕ ਆਏਗਾ, ਇਹ ਬੇਲ ਆਏਗੀ ਔਰ ਨੀਚੇ ਫਲਾਵਰਸ ਆਣਗੇ ਔਰ ਸੇਮ ਵਰਕ ਇਹਦੀ ਬਾਜੂ ਤੇ ਵੀ ਆਏਗਾ ਔਰ ਬਾਟਮ ਤੇ ਵੀ ਆਏਗਾ। ਇਹ ਵਾਲਾ ਵਰਕ ਇਹਦੀ ਬਾਟਮ ਤੇ ਰਹੇਗਾ ਔਰ ਇਹੀ ਵਰਕ ਇਹਦੀ ਬਾਜੂ ਤੇ ਰਹੇਗਾ। ਅਗਰ ਤੁਸੀਂ ਇਦਾਂ ਦਾ ਕੋਈ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ 1100 ਤੋਂ ਲੈ ਕੇ 1400 ਦੀ ਰੇਂਜ ਦੇ ਵਿੱਚ ਵਿੱਚ ਜਿਹੜਾ ਵਰਕ ਇਹ ਕਰਵਾ ਸਕਦੇ ਹੋ। ਚਲ ਅੱਗੇ ਬਹੁਤ ਸੋਹਣਾ ਸੂਟ ਜਿਹੜਾ ਕਿ ਆਪਾਂ ਖਾਦੀ ਕਾਟਨ ਦੇ ਉੱਪਰ ਹੀ ਕਸਟਮਾਈਜ਼ ਕੀਤਾ ਹੈ। ਇਹ ਜਿਹੜਾ ਸੂਟ ਆ, ਇਹ ਰਹੇਗਾ aariwork ਦੇ ਵਿੱਚ, ਬਹੁਤ ਪਿਆਰਾ ਵਰਕ ਹੈ ਵੀ। ਇਹਦੀ ਨੈਕ ਤੇ ਵਰਕ ਆਏਗਾ, ਕਲਰਫੁਲ ਥ੍ਰੈਡ ਦੇ ਨਾਲ ਆਪਾਂ aariwork ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਔਰ ਵਿੱਚ ਪੈਨਲਸ ਰਹਿਣਗੇ, ਬੂਟੀਜ਼ ਆਣਗੀਆਂ ਔਰ ਇਹਦੀ ਬਾਜੂ ਦੇ ਉੱਪਰ ਸੇਮ ਇਹ ਵਾਲਾ ਵਰਕ ਆਏਗਾ। ਇਹ ਵੀ ਵਰਕ ਬਹੁਤ ਪਿਆਰਾ ਹੈ ਔਰ ਸੇਮ ਵਰਕ ਇਹਦੀ ਬਾਟਮ ਤੇ ਵੀ ਰਹੇਗਾ। ਇਹ ਵਾਲਾ ਵਰਕ ਇਹਦੀ ਬਾਟਮ ਤੇ ਆਏਗਾ। ਅਗਰ ਇਦਾਂ ਦਾ ਤੁਸੀਂ ਕੋਈ ਵੀ ਆਰੀ ਦੇ ਵਿੱਚ ਸੂਟ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹੋ, ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਜਿਹੜਾ ਡਿਜ਼ਾਈਨ ਆ, ਇਹ 1200 ਤੋਂ ਲੈ ਕੇ 1600 ਦੀ ਰੇਂਜ ਦੇ ਵਿੱਚ ਵਿੱਚ ਜਿਹੜਾ ਰੈਡੀ ਕਰਵਾ ਸਕਦੇ ਹੋ। ਅੱਗੇ ਕਰੀਮ ਕਲਰ ਦੇ ਸੂਟ ਦੇ ਉੱਪਰ ਆਪਾਂ ਇੱਕ ਸੂਟ ਕਸਟਮਾਈਜ਼ ਕੀਤਾ, ਜਿਹਦੇ ਘੇਰੇ ਤੇ ਤੇ ਚਾਕਾਂ ਦੇ ਉੱਪਰ ਇਹ ਵਾਲਾ ਵਰਕ ਰਹੇਗਾ। ਬਹੁਤ ਪਿਆਰਾ ਤੇ ਬੜੀ ਡੀਸੈਂਟ ਲੁੱਕ ਜੀ ਮਤਲਬ ਸੂਟ ਦੇ ਰਿਹਾ ਹੈ, ਬਹੁਤ ਪਿਆਰਾ ਲੱਗ ਰਿਹਾ। ਸਾਈਡ ਤੇ ਦੋਨੋਂ ਫਲਾਵਰਸ ਰਹਿਣਗੇ, ਘੇਰਾ ਔਰ ਚਾਕ ਬਣਨਗੇ ਔਰ ਇਹ ਵਾਲੀ ਬੇਲ ਜਿਹੜੀ ਇਹਦੀ ਬਾਜੂ ਦੇ ਉੱਪਰ ਰਹੇਗੀ। ਬਾਜੂ ਦੇ ਉੱਪਰ ਇਹ ਵਾਲੀ ਸਿੰਪਲ ਬੇਲ ਆਏਗੀ। ਅਗਰ ਇਦਾਂ ਦਾ ਕੋਈ ਵੀ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ 900 ਰੁਪਏ ਤੋਂ ਲੈ ਕੇ 1200 ਰੁਪਏ ਦੇ ਵਿੱਚ ਵਿੱਚ ਇਹ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਅੱਗੇ ਖਾਦੀ ਕਾਟਨ ਦੇ ਵਿੱਚ ਹੀ ਆਪਾਂ ਅੱਗੇ ਇਹ ਵਰਕ ਵਾਲਾ ਸੂਟ ਜਿਹੜਾ ਰੈਡੀ ਕੀਤਾ, ਬਹੁਤ ਪਿਆਰਾ ਸੂਟ ਹੈ ਵੀ। ਇਹਦੇ ਘੇਰੇ ਤੇ ਤੇ ਚਾਕਾਂ ਦੇ ਉੱਪਰ ਸੇਮ ਵਰਕ ਹੋਇਆ ਹੈ। ਇਹਦੇ ਘੇਰੇ ਤੇ ਚਾਕਾਂ ਦੇ ਬਹੁਤ ਸੋਹਣਾ ਜਿਹੜਾ ਵਰਕ ਹੋਇਆ ਹੈ, ਮਸ਼ੀਨੀ ਵਰਕ ਕੀਤਾ ਗਿਆ। ਘੇਰੇ ਤੇ ਵਰਕ ਰਹੇਗਾ, ਚਾਕਾਂ ਦੇ ਵਰਕ ਰਹੇਗਾ ਔਰ ਨਾਲ ਹੀ ਇਹਦੀ ਬਾਜੂ ਦੇ ਉੱਪਰ ਵੀ ਵਰਕ ਰਹੇਗਾ। ਕੀਤੀ ਹੈ, ਇਹ ਵਾਲਾ ਵਰਕ ਇਹਦੀ ਬਾਜੂ ਦੇ ਉੱਪਰ ਰਹੇਗਾ, ਬਹੁਤ ਸੋਹਣਾ ਲੱਗ ਰਿਹਾ ਹੈ। ਅਗਰ ਤੁਸੀਂ ਇਦਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਇਹ 900 ਰੁਪਏ ਤੋਂ ਲੈ ਕੇ 1200 ਰੁਪਏ ਦੇ ਵਿੱਚ ਵਿੱਚ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ।
ਅੱਜ ਆਪਣੇ ਕੋਲ ਜ਼ਿਆਦਾ ਕਰੀਮ ਸ਼ੇਡ ਦੇ ਵਿੱਚ ਸੂਟ ਰੈਡੀ ਨੇ, ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਸੀਜ਼ਨ ਆ ਗਿਆ ਨਾ, ਤੇ ਹਰ ਕੋਈ ਲਾਈਟ ਕਲਰ ਹੀ ਜ਼ਿਆਦਾ ਲਾਈਕ ਕਰਦਾ। ਤੇ ਇਹ ਆਪਣੇ ਕੋਲ ਜਾਰਜਟ ਦੇ ਫੈਬਰਿਕ ਦੇ ਉੱਪਰ ਸੂਟ ਆਪਾਂ ਰੈਡੀ ਕੀਤਾ, ਜਿਹੜਾ ਕਿ ਕਰੀਮ ਸ਼ੇਡ ਦਾ ਰਹੇਗਾ। ਇਹਦੇ ਉੱਪਰ ਇਦਾਂ ਫਲਾਵਰਸ ਆਣਗੇ, ਬਹੁਤ ਸੋਹਣੇ ਫਲਾਵਰਸ ਬਣੇ ਹੋਏ ਆ ਮਜੈਂਟਾ ਕਲਰ ਦੇ ਔਰ ਯੈਲੋ ਕਲਰ ਦੇ। ਔਰ ਇਹ ਵਾਲੀ ਇਹਦੀ ਬਾਟਮ ਆਏਗੀ। ਬਾਟਮ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੈ। ਅਗਰ ਤੁਸੀਂ ਇਦਾਂ ਦਾ ਕੋਈ ਵੀ ਸੂਟ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹੋ, ਔਰ ਇਹ ਇਹਦੀ ਬਾਜੂ ਰਹੇਗੀ। ਅਗਰ ਤੁਸੀਂ ਇਦਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਵਰਕ ਤੁਸੀਂ 1000 ਤੋਂ ਲੈ ਕੇ 1300 ਦੀ ਰੇਂਜ ਦੇ ਵਿੱਚ ਵਿੱਚ ਜਿਹੜਾ ਰੈਡੀ ਕਰਵਾ ਸਕਦੇ ਹੋ। ਇਸ ਤੋਂ ਅੱਗੇ ਆਪਾਂ ਕੋਟਰਾਈਜ਼ ਸੂਟ ਤੇ ਇੱਕ ਡਿਜ਼ਾਈਨ ਬਣਾਇਆ, ਜਿਹੜਾ ਕਿ aariwork ਨਾਲ ਰੈਡੀ ਕੀਤਾ। ਬਹੁਤ ਸੋਹਣਾ ਡਿਜ਼ਾਈਨ ਆ। ਅਗਰ ਤੁਸੀਂ ਇਹਨੂੰ ਕਿਸੇ ਵੀ ਕਾਟਨ ਦੇ ਫੈਬਰਿਕ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਾਟਨ ਦੇ ਫੈਬਰਿਕ ਤੇ ਵੀ ਰੈਡੀ ਕਰਵਾ ਸਕਦੇ ਹੋ। ਤੇ ਇਹ ਵਾਲਾ ਵਰਕ ਇਹਦੀ ਬਾਜੂ ਦੇ ਉੱਪਰ ਆਏਗਾ, ਇਹ ਵਾਲਾ ਵਰਕ ਇਹਦੀ ਬਾਜੂ ਤੇ ਆਏਗਾ। ਅਗਰ ਤੁਸੀਂ ਇਦਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਾਉਣਾ, ਇਦਾਂ ਦੀ ਕੋਈ ਡਿਜ਼ਾਈਨਿੰਗ ਕਰਵਾਉਣੀ ਆ, ਤਾਂ ਇਹ ਡਿਜ਼ਾਈਨਿੰਗ ਜਿਹੜੀ ਆ 1000 ਤੋਂ ਲੈ ਕੇ 1300 ਦੀ ਰੇਂਜ ਦੇ ਵਿੱਚ ਵਿੱਚ ਆਏਗੀ। ਤੇ ਅੱਗੇ ਫੇਰ ਆਪਾਂ ਬੁਲੀਅਨ ਵਰਕ ਦੇ ਵਿੱਚ ਸੂਟ ਰੈਡੀ ਕੀਤਾ, ਜਿਹੜਾ ਕਿ ਕਾਫੀ ਡਿਮਾਂਡ ਦੇ ਵਿੱਚ, ਤੁਹਾਨੂੰ ਪਤਾ ਆਪਣੇ ਸੂਟ ਚੱਲ ਰਹੇ ਆ। ਬਹੁਤ ਸੋਹਣਾ ਸੂਟ ਲੱਗ ਰਿਹਾ ਵੀ। ਨੈਕਸਟ ਅੱਗੇ ਆਪਾਂ ਬੁਲੀਅਨ, ਫੇਰ ਆਪਣੇ ਕੋਲ ਇੱਕ ਕਰੀਮ ਕਲਰ ਦਾ ਸੂਟ ਹੈ, ਜਿਹੜਾ ਕਿ ਬਹੁਤ ਸੋਹਣਾ ਹੈ ਵੀ ਸੂਟ। ਇਹਦੇ ਉੱਪਰ ਆਪਾਂ aariwork ਨਾਲ ਇਹਨੂੰ ਰੈਡੀ ਕੀਤਾ, ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਆ। ਔਰ ਇਹ ਵਾਲੀਆਂ ਇਹਦੀ ਬਾਜ਼ੂ ਰਹਿਣਗੀਆਂ, ਇਹ ਇਹਦੀ ਬਾਜ਼ੂ ਰਹੇਗੀ। ਤੁਸੀਂ ਇਹਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ। ਔਰ ਸੇਮ ਇਹਦੀ ਬਾਟਮ ਰਹੇਗੀ। ਅਗਰ ਤੁਸੀਂ ਇਦਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ ਤਾਂ ਤੁਸੀਂ 1200 ਤੋਂ ਲੈ ਕੇ 1800 ਦੀ ਰੇਂਜ ਦੇ ਵਿੱਚ ਵਿੱਚ ਇਦਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ, ਜਿਹਦੇ ਚਾਕਾਂ, ਘੇਰਾ, ਬਾਜੂ, ਬਾਟਮ ਰਹੇਗਾ। ਔਰ ਇਹ ਇਹਦੇ ਨਾਲ ਦੁਪੱਟਾ ਆਪਾਂ ਜਿਹੜਾ ਡਾਈ ਕਰਵਾਇਆ, ਬਹੁਤ ਪਿਆਰਾ ਲੱਗ ਰਿਹਾ ਟਾਈ ਐਂਡ ਡਾਈ ਦੇ ਵਿੱਚ। ਬਾਕੀ ਲੇਸਸ ਲਗਾ ਕੇ ਆਪਾਂ ਇਹਨੂੰ ਪ੍ਰੋਪਰ ਫਿਨਿਸ਼ਿੰਗ ਦੇਵਾਂਗੇ। ਅਗਰ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆ ਰਿਹਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਡੇ Instagram ਤੇ DM ਕਰ ਸਕਦੇ ਹੋ ਤੇ ਆਪਣੇ ਜਿਹੜੇ ਸੂਟ ਆ ਉਹ ਰੈਡੀ ਕਰਵਾ ਸਕਦੇ ਹੋ। ਬਾਕੀ ਇੱਧਰ ਹੈਂਡ ਦੇ ਸੂਟ ਆਪਣੇ ਰੈਡੀ ਹੋ ਰਹੇ ਨੇ, ਹੈਂਡ ਦੇ ਸੂਟ ਆਪਣੇ ਰੈਡੀ ਹੋ ਰਹੇ ਨੇ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹੋ, ਸਾਨੂੰ WhatsApp ਦੇ ਉੱਪਰ ਪਿਕ ਭੇਜ ਕੇ, Instagram ਦੇ ਉੱਪਰ ਪਿਕ ਭੇਜ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। Thank you ਜੀ। ਉਹਦੇ ਵਿੱਚ ਇੱਕ ਇਹ ਗ੍ਰੇ ਕਲਰ ਰਹੇਗਾ, ਬਹੁਤ ਸੋਹਣਾ ਲੱਗ ਰਿਹਾ ਗ੍ਰੇ ਕਲਰ ਵੀ, ਗ੍ਰੇ ਕਲਰ ਵੀ ਬਹੁਤ ਪਿਆਰਾ ਲੱਗ ਰਿਹਾ। ਇਹ ਵਾਲੀ ਸ਼ੇਡ ਆਏਗੀ, ਬਾਟਮ ਇਹਦੇ ਨਾਲ ਪਲੇਨ ਰਹੇਗੀ। ਔਰ ਇਹਦੇ ਵਿੱਚ ਇੱਕ ਆਪਾਂ ਬਲੈਕ ਕਲਰ ਤੇ ਵੀ ਜਿਹੜਾ ਵਾ ਮਾਰਬਲ paint ਨਾਲ ਇਹਨੂੰ ਰੈਡੀ ਕੀਤਾ। ਇਸ ਦੇ ਉੱਪਰ ਵਰਕ ਕਰਨਾ ਜਾਂ ਆਪਾਂ ਬਾਟਮ ਦੇ ਉੱਪਰ ਵਰਕ ਕਰਨਾ ਜਾਂ ਪਲੇਨ ਰੱਖਣਾ, ਖੁਦ ਦੀ ਚੁਆਇਸ ਰਹੇਗੀ। ਅਗਰ ਤੁਸੀਂ ਇਦਾਂ ਦਾ ਕੋਈ ਵੀ ਮਾਰਬਲ paint ਦੇ ਨਾਲ ਸੂਟ ਬਾਈ ਕਰਨਾ ਚਾਹੁੰਦੇ ਹੋ ਵਿਦਆਊਟ।
ਅੱਛਾ, ਇਹ ਵਾਲਾ ਡਿਜ਼ਾਈਨ ਆਪਾਂ ਪਹਿਲਾਂ ਵੀ ਤੁਹਾਡੇ ਸਾਹਮਣੇ ਸ਼ੋਅ ਕੀਤਾ ਸੀਗਾ। ਬਹੁਤ ਪਿਆਰਾ ਬੁਲੀਅਨ ਦੇ ਵਿੱਚ ਹੀ ਇਹ ਵੀ ਵਰਕ ਹੈ, ਬਹੁਤ ਸੋਹਣਾ ਵਰਕ ਹੈ, ਜਿਹੜਾ ਕਿ ਚਾਕ ਬਣੇ ਹੋਏ ਨੇ ਔਰ ਇਹਦਾ ਵਰਕ ਇਹਦੀ ਬਾਜੂ ਤੇ ਵੀ ਆਏਗਾ। ਬਹੁਤ ਸੋਹਣਾ ਵਰਕ ਹੈ। ਅਗਰ ਤੁਸੀਂ ਇਦਾਂ ਦਾ ਕੋਈ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ 1100 ਤੋਂ ਲੈ ਕੇ 1400 ਦੀ ਰੇਂਜ ਦੇ ਵਿੱਚ ਵਿੱਚ ਜਿਹੜਾ ਰੈਡੀ ਕਰਵਾ ਸਕਦੇ ਹੋ। ਇਹ ਫਰੰਟ ਦੇ ਉੱਪਰ ਕੀਤਾ ਹੋਇਆ ਤੇ ਅਗਰ ਤੁਸੀਂ ਇਦਾਂ ਦਾ ਕੋਈ ਵਰਕ ਕਰਵਾਉਣਾ, ਤੁਸੀਂ 1100 ਤੋਂ ਲੈ ਕੇ 1400 ਰੁਪਏ ਦੀ ਰੇਂਜ ਦੇ ਵਿੱਚ ਕਰਵਾ ਸਕਦੇ ਹੋ। Thank.